ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਆਏ ਆਪਾਂ ਹਿਮਾਚਲ ਸੋਲਨ, ਅ, ਪਿੰਡ ਕੁਲਹਾਰ, ਕੁਨਹਾਰ ਹੈ ਨਾ, ਕੁਨਹਾਰ। ਇੱਥੇ ਜਦੋਂ ਅਸੀਂ ਜਾ ਰਹੇ ਸੀਗੇ ਤਾਂ ਮੈਨੂੰ ਇੱਕ ਕੱਚਾ ਘਰ ਦਿਸਿਆ। ਜਿਵੇਂ ਪਹਿਲਾਂ ਆਪਣੇ ਪਿੰਡ ਪੰਜਾਬ ਦੇ ਵਿੱਚ ਕੱਚੇ ਘਰ ਹੁੰਦੇ ਸੀਗੇ, ਬੁੜੀਆਂ ਮਤਲਬ ਮਿੱਟੀ ਨਾਲ ਉਹਨੂੰ ਲਿਪਦੇ ਹੁੰਦੀਆਂ ਸੀਗੀਆਂ। ਤੇ ਮੈਂ ਰੋਕ ਕੇ ਮੈਂ ਕਿਹਾ ਮੈਂ ਬਾਈ ਨਾਲ ਗੱਲ ਕਰਨ ਚਾਹੀ, ਬਾਈ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਵੀਡੀਓ ਬਣਾਇਓ, ਦੇਖਾਓ ਵੀ। ਤੁਹਾਨੂੰ ਆਹ ਦਿਖਾ ਰਿਹਾ ਸੀ ਕੱਚੇ ਘਰ ਭਰਾਵੋ, ਆਹ ਮਿੱਟੀ ਲੱਗੀ ਵੀ ਆ। ਪਹਿਲਾਂ ਬੁੜੀਆਂ ਇਸ ਤਰ੍ਹਾਂ ਮਿੱਟੀ ਫੇਰਦੇ ਹੁੰਦੇ ਸੀਗੇ ਨਾ, ਤੇ ਆਹ ਉਸ ਤਰ੍ਹਾਂ ਜਮਾਂ ਨੈਚੁਰਲ। ਬਸ ਮਗਰਲੇ ਪਾਸੇ ਆ। ਆਹ ਦੇਖੋ ਭਰਾਵੋ, ਆਹ ਸਾਰਾ ਨੈਚੁਰਲ ਬਣਿਆ ਹੋਇਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਆ ਜਾ ਬਾਹਰ। ਤੁਸੀਂ ਦੇਖੋ, ਆਹ ਗੇਟ ਆ ਉਹਦਾ ਪੁਰਾਣਾ ਬਣਿਆ ਹੋਇਆ। ਬਾਕੀ ਬਾਈ ਨੂੰ ਪੁੱਛਾਂਗੇ ਕਿੰਨਾ ਪੁਰਾਣਾ ਬਣਿਆ ਹੋਇਆ ਇਹ। ਤੇ ਆਹ ਦੇਖੋ ਤੁਸੀਂ, ਬਾਈ ਨੇ ਬਕਾਇਦਾ ਥੱਲੇ ਪਿਆਜ਼ ਰੱਖੇ ਹੋਏ ਨੇ, ਸਟੋਰ ਬਣਾਇਆ ਹੋਇਆ ਇਹ ਰਹਿਣ ਨੂੰ, ਮਤਲਬ ਪੱਕਾ, ਯਾਨੀ ਕਿ ਪੁਰਾਣਾ ਮਤਲਬ ਵਿਰਾਸਤ ਸਾਂਭੀ ਹੋਈ ਆ। ਆਹ ਪੁਰਾਣੇ ਬੈੱਡ ਨੇ ਤੇ ਤੁਹਾਨੂੰ ਅਗਲਾ ਰੂਮ ਦਿਖਾਉਣੇ ਆਪਾਂ ਜੀ। ਤੁਸੀਂ ਦੇਖੋ, ਆਹ ਪੁਰਾਣੀ ਜਿਹੜਾ ਗੇਟ ਬਣੇ ਹੋਏ ਨੇ, ਇਹ ਪੁਰਾਣੇ ਬਣੇ ਹੋਏ ਨੇ ਭਰਾਵੋ, ਅੱਜ ਦੇ ਨਹੀਂ ਹੈਗੇ, ਪੁਰਾਣੇ ਗੇਟ ਬਣੇ ਹੋਏ ਨੇ ਇਹ। ਤੇ ਆ ਬਾਬਾ ਜੀ ਦਾ ਪੂਜਾ ਘਰ ਬਣਾਇਆ ਹੋਇਆ ਇਹਨਾਂ ਦਾ, ਮੋਰ ਦੇ ਪੰਖ ਪਏ ਨੇ, ਬਾਬਾ ਜੀ ਦੀ ਫੋਟੋ ਵੀ ਆ। ਤੇ ਤੁਸੀਂ ਦੇਖੋ ਕਿੰਨਾ ਠੰਡਾ ਗਾ ਇਹ। ਆ ਜਾ ਬਸ ਸਾਰੇ। ਇਹ ਬਾਈ ਜੀ ਨੇ ਆਪਣੇ ਹਿਮਾਚਲੀ ਭਰਾ, ਤੇ ਦੱਸੋ ਆਪਣਾ ਨਾਮ ਕੀ ਆ?
मेरा नाम जितेंद्र ठाकुर है, मैं कुनिहार काउंटी गांव का रहने वाला हूँ।
ਤੇ ਕਿੰਨਾ ਕੁ ਪੁਰਾਣਾ ਬਾਈ ਘਰ ਆਪਣਾ ਇਹ?
ये उन्नीस सौ बहत्तर तिहत्तर में बनाया गया था।
ਦੇਖੋ ਭਰਾ, ਉਹ ਸਾਹਮਣੇ ਬੈਠਾ ਬਾਈ ਵਿਰਾਸਤ ਆਪਣੀ। ਤੁਹਾਨੂੰ ਬਾਕੀ ਹੋਰ ਚੀਜ਼ਾਂ ਵਿਖਾਵਾਂਗੇ। ਤੇ ਕਿੰਨਾ ਕੁ ਠੰਡਾ ਰਹਿੰਦਾ ਵੀਰੇ ਇਹ?
ये मतलब बिल्कुल नेचुरल, कोई भी पंखा वगैरह कुछ नहीं, गर्मियों में बिल्कुल ठंडा रहता है।
ਠੀਕ ਹੈ।
हम्म। यहाँ पे आपको बहुत सारे मिलेंगे गांव में जितने भी हैं, अभी भी हैं मतलब।
ਠੀਕ ਠੀਕ ਹੈ।
हम्म।